ਜੀ, ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਈ ਪ੍ਰਸ਼ਨ ਆਏ ਸੀ ਵੀ ਜੀ ਸਾਨੂੰ ਸ਼ੂਗਰ ਬਾਰੇ ਜ਼ਰੂਰ ਦੱਸੋ। ਸ਼ੂਗਰ ਬਾਰੇ ਦੇਖੋ, ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਮੂਲੀ ਅੱਜ ਕੱਲ੍ਹ ਆਮ ਖੇਤਾਂ ਦੇ ਵਿੱਚ, ਨਾ ਕੋਈ ਪੈਸਾ ਲੱਗੇ ਤੇ ਨਾ ਕੋਈ ਲੱਗੇ ਧੇਲਾ। ਮੂਲੀ ਦਾ ਜਿਹੜਾ ਰਸ ਆ, ਕੱਦੂਕਸ ਕਰਕੇ ਕੱਢ ਲਓ, ਉਹਨੂੰ ਪੀਣਾ ਸ਼ੁਰੂ ਕਰ ਦਿਓ। ਜੇ ਤੁਸੀਂ ਇਹ 3 ਮਹੀਨੇ ਪੀ ਲਿਆ ਔਖਾ ਸੌਖਾ, ਸ਼ੂਗਰ ਜੜ੍ਹ ਤੋਂ ਖਤਮ। ਟੈਸਟ ਕਰਵਾਇਓ, ਟੈਸਟ ਕਰਵਾਉਂਦੇ ਰਹੋ, ਇਹ ਨਹੀਂ ਨਾ ਮੈਂ ਕਹਿ ਤਾ ਤੇ ਤੁਸੀਂ ਮੰਨ ਲਿਆ, ਟੈਸਟ ਕਰਵਾਇਓ। ਹੁਣ ਤੁਹਾਨੂੰ ਇਹਦੇ ਨਾਲ ਹੀ ਸਬਜ਼ੀਆਂ ਦੇ ਫਾਇਦੇ ਬਹੁਤ ਹੁੰਦੇ ਨੇ, ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਧਿਆਨ 'ਚ ਰੱਖਦੇ। ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਆ ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਇੱਕ ਨਾ ਮੈਂ ਬੈਂਗਣ ਵਾਲਾ ਪਾਇਆ ਸੀ ਫੇਸਬੁੱਕ ਤੇ ਟੋਟਕਾ, ਉਹਦੇ ਲੋਕਾਂ ਨੂੰ ਬਹੁਤ ਫਾਇਦੇ ਹੋਏ ਨੇ, ਪਰ ਫੋਨ ਤੇ ਜ਼ਰੂਰ ਮੈਨੂੰ ਦੱਸਿਆ, ਜਦੋਂ ਮੈਂ ਅਗਲੇ ਨੂੰ ਕਿਹਾ ਮੈਸੇਜ ਲਿਖ ਕੇ ਭੇਜ ਦਿਓ, ਤਾਂ ਮੈਸੇਜ ਉਹਨਾਂ ਨੇ ਕਿਹਾ ਜ਼ਰੂਰ ਸੀ, ਪਰ ਭੇਜਦਾ ਨਹੀਂ ਕੋਈ ਹੈਗਾ। ਪਤਾ ਨਹੀਂ ਲੋਕਾਂ ਨੂੰ ਇਹ ਕਿਉਂ ਇੰਨੀ ਕੁ, ਹੁਣ ਆਪਾਂ ਕੀ ਕਹਿ ਸਕਦੇ ਹਾਂ, ਪਰ ਜਿਹੜੇ ਨਹੀਂ ਭੇਜਦੇ ਉਹਨਾਂ ਦੇ ਉੱਥੇ ਕੰਮ ਰੁਕ ਜਾਂਦੇ ਨੇ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ, ਫਿਰ ਪਿੱਟੀ ਜਾਂਦੇ ਨੇ, ਸਾਡਾ ਕੰਮ ਨਹੀਂ ਅੱਗੇ ਤੁਰ ਰਿਹਾ, ਸਾਡਾ ਕੰਮ ਨਹੀਂ ਅੱਗੇ ਚੱਲ ਰਿਹਾ। ਮੈਂ ਕਹਿੰਦੀ ਪਹਿਲੇ ਤਾਂ ਭਾਈ ਤੁਸੀਂ ਹਾਜ਼ਰੀ ਲਵਾਈ ਨਹੀਂ ਗੀ, ਉਹ ਪ੍ਰਸ਼ਾਦ ਦੇ ਤੌਰ ਤੇ ਉਹੀ ਪ੍ਰਸ਼ਾਦ ਆ ਨਾ, ਮੈਂ ਕਿਹੜਾ ਕਿਸੇ ਤੋਂ ਕੁਝ ਲੈਣੀ ਹੈ, ਮੇਰੇ ਲਈ ਤਾਂ ਭਾਈ ਉਹੀ ਪ੍ਰਸ਼ਾਦ ਆ। ਕਿਸੇ ਹੋਰ ਦਾ ਭਲਾ ਹੁੰਦਾ, ਕਿੰਨਾ ਲੋਕਾਂ ਦਾ ਉਤਸ਼ਾਹ ਵੱਧਦਾ। ਤੁਸੀਂ ਕੀ ਕਰਨਾ, ਜਿਹੜੇ ਜਾਮਨੀ ਰੰਗ ਵਾਲੇ ਲੰਬੇ ਬੈਂਗਣ ਹੁੰਦੇ ਨੇ ਉਹ ਲੈਣੇ ਨੇ, ਗੋਲ ਵਾਲੇ ਨਹੀਂ ਲੈਣੇ ਹੈਗੇ। 10 ਦੇ, 5 ਦੇ, ਜਿੰਨੇ ਕੁ ਤੁਹਾਡੇ 'ਚ ਹਿੰਮਤ ਆ, 2, 4, ਜਿੰਨੇ ਕੁ ਤੁਸੀਂ ਦੇਖੋ, ਮੈਂ ਸਾਰੇ ਉਪਾਅ ਗਰੀਬਾਂ ਵਾਲੇ ਦੱਸਦੀ ਹਾਂ। ਜਿਹੜੇ ਉਪਾਅ ਨੇ ਬਹੁਤ ਮਹਿੰਗੇ ਮਹਿੰਗੇ ਪਏ ਨੇ, ਉਹ ਕਿਸੇ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਭਾਈ। ਕਰਨਾ ਠੀਕ ਇੰਨੇ ਕੁ ਨਹੀਂ ਕਰ ਦੇਣਾ, ਨਹੀਂ ਚਾਹੇ ਸੋਨਾ ਦਾਨ ਕਰ ਦਿਓ। ਮੇਰੇ ਕੋਲ ਤਾਂ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ ਜੱਟਾਂ ਵਾਲੀਆਂ। ਦੇਖੋ, ਅੱਗੇ ਖੇਤੀ ਹਲਾਂ ਨਾਲ ਵੀ ਕਰਦੇ ਸੀ, ਹੁਣ ਟਰੈਕਟਰ, ਰੂਟਾਵੇਟਰ ਜੀ। ਭਾਈ ਹਜੇ ਵੀ ਰੂਟਾਵੇਟਰ ਲੈਣ ਦੀ ਜਾਂ ਕੋਈ ਵੱਡਾ ਸੰਦ ਲੈਣ ਦੀ ਹਿੰਮਤ ਨਹੀਂ ਹੈਗੀ, ਉਹ ਵਿਚਾਰੇ ਹਜੇ ਵੀ ਕਈ ਜਿਨ੍ਹਾਂ ਕੋਲ ਥੋੜ੍ਹੀ ਜ਼ਮੀਨ ਆ, ਖੁਰਪਿਆਂ ਨਾਲ ਗੁੱਡ ਕੇ ਬੀਜਦੇ ਨੇ, ਫਸਲ ਤਾਂ ਉੱਥੇ ਵੀ ਹੋ ਜਾਂਦੀ ਹੈ, ਹੁੰਦੀ ਹੈ ਕਿ ਨਹੀਂ? ਬਸ ਗੱਲ ਇੰਨਾ ਹੀ ਸਮਝਣ 'ਚ ਫਰਕ ਆ, ਸਮਝਿਆ ਕਰੋ। ਕਈ ਲੋਕਾਂ ਦੇ ਇਹ ਹੁੰਦਾ ਦਿਮਾਗ ਦੇ ਵਿੱਚ, ਲਓ ਸਬਜ਼ੀ ਨਾਲ ਸਾਨੂੰ ਆਰਾਮ ਆਉਣ ਲੱਗਿਆ, ਇੰਨੀ ਕੁ ਨਾਲ, ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਨਾਲ ਨਹੀਂ ਆਰਾਮ ਆਇਆ ਜੀ ਸਾਨੂੰ, ਅਸੀਂ ਤਾਂ ਐਡੇ ਐਡੇ ਵਧੀਆ ਐਡੇ ਐਡੇ ਮਹਿੰਗੇ ਉਪਾਅ ਕਰਤੇ, ਉਹਨਾਂ ਨਾਲ ਆਰਾਮ ਨਹੀਂ ਆਇਆ। ਭਾਈ ਤੁਸੀਂ ਪੈਸੇ ਵਾਲੇ ਸੀ, ਤੁਸੀਂ ਮਹਿੰਗੇ ਉਪਾਅ ਕਰਤੇ। ਇਹ ਤਾਂ ਮੈਂ ਤਾਂ ਗਰੀਬਾਂ ਲਈ ਦੱਸ ਰਹੀ ਹਾਂ, ਜਿਨ੍ਹਾਂ ਕੋਲੇ ਸ਼ਾਮ ਨੂੰ 2 ਰੁਪਏ ਦੀ ਸਬਜ਼ੀ ਲੈ ਕੇ ਖਾਣ ਨੂੰ ਪੈਸਾ ਨਹੀਂ ਹੁੰਦਾ ਹੈ, ਉਹਨਾਂ ਲਈ ਤਾਂ ਇਹ ਵੀ ਬਹੁਤ ਔਖੇ ਲਏ ਹੋਣੇ ਨੇ, ਹੈਂ। ਠੀਕ ਹੈ, ਇੱਕੋ ਲੈਣਗੇ ਜ਼ਰੂਰ ਵਿਚਾਰੇ, 10 ਰੁਪਏ ਦਾ ਉਪਾਅ ਕਿ 10 ਰੁਪਏ ਦੇ ਲਏ ਸੀ, ਉਸਨੇ ਵੀ 10 ਰੁਪਏ ਦੇ ਬਤਾਊਂ ਲਏ ਸੀ ਵਿਚਾਰੀ ਨੇ, ਜ਼ਿਆਦਾ ਨਹੀਂ ਸੀ ਮਹਿੰਗੇ ਲਏ। ਲੈਣੇ ਕਿਹੜੇ ਨੇ? ਨੀਲੇ ਰੰਗ ਦੇ, ਸੌਰੀ, ਜਾਮਨੀ ਰੰਗ ਦੇ ਲੰਬੇ ਵਾਲੇ, ਜਿਹੜੇ ਪਤਲੇ ਹੁੰਦੇ ਨੇ, ਤੇ ਗੋਲ ਵਾਲੇ ਨਹੀਂ ਲੈਣੇ ਹੈਗੇ। ਪੰਜਾਬੀ ਬੋਲੀ 'ਚ ਸਮਾਰ 'ਚ ਸਮਝਾ ਦਿੰਦੀ ਨੇ ਵਾਰ-ਵਾਰ, ਕਈਆਂ ਨੂੰ ਭੁਲੇਖਾ ਲੱਗ ਜਾਂਦਾ ਇਸ ਚੀਜ਼ ਦਾ ਵੀ। ਹੁਣ ਤੁਸੀਂ ਕੀ ਕਰਨੇ ਨੇ, ਜਿਹੜਾ ਤੁਹਾਡੇ ਘਰ ਵਿੱਚ ਮਰੀਜ਼ ਆ, ਉਹਦੇ ਸਿਰ ਉੱਤੋਂ ਜੀ ਉਲਟਾ ਸੱਤ ਵਾਰ ਘੁਮਾ ਕੇ, ਤੁਸੀਂ ਇਹ ਕਿਸੇ ਗਰੀਬ ਨੂੰ ਦੇ ਦਿਓ। ਜੇ ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਫੈਕਟਰੀ ਨਹੀਂ ਚੱਲਦੀ, ਫੈਕਟਰੀ ਵਾਲਾ ਤਾਂ ਭਾਈ ਵੱਡਾ ਵੀ ਕਰ ਸਕਦਾ, ਪਰ ਜਦੋਂ ਫਾਇਦਾ ਹੁੰਦਾ ਛੋਟੇ ਜਿਹੇ ਨਾਲ ਹੀ ਹੁੰਦਾ। ਹਾਂ, ਜਿਹੜੇ ਮੇਰੇ ਭੈਣ ਭਰਾਵਾਂ ਦਾ ਕੋਈ ਛੋਟਾ ਮੋਟਾ ਕਾਰੋਬਾਰ ਆ, ਜਿਵੇਂ ਦਿਹਾੜੀ ਜੋਤਾ ਕਰਨ ਜਾਂਦੇ ਨੇ, ਦਿਹਾੜੀ ਨਹੀਂ ਮਿਲਦੀ, ਜਾਂ ਜਿਵੇਂ ਮੇਰੇ ਭਰਾਵਾਂ ਨੂੰ ਕੋਈ ਵਿਹਲੇ ਬੈਠੇ ਨੇ ਕੰਮ ਤੋਂ, ਮੇਰੇ ਬੱਚੇ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਰੋਟੀ ਰੋਜੀ ਜੋਗਾ ਵੀ ਕੰਮ ਨਹੀਂ ਮਿਲਦਾ, ਉਹ ਬੜੇ ਪਰੇਸ਼ਾਨ ਨੇ, ਉਹ ਤਾਂ ਕਹਿੰਦੇ ਨੇ ਸਾਨੂੰ ਚਾਹੇ ਥੋੜ੍ਹਾ ਜਿਹਾ ਕੰਮ ਮਿਲ ਜਾਵੇ। ਦੇਖੋ ਭਾਈ, ਇਹ ਛੋਟਾ ਜਿਹਾ ਉਪਾਅ, ਇਹਨੂੰ ਕਰੋ। ਤੁਸੀਂ ਬਤਾਊਂ ਲੈਣੇ ਨੇ ਹਰੇ ਰੰਗ ਵਾਲੇ ਬੈਂਗਣ, 10 ਰੁਪਈਏ ਦੇ, 5 ਦੇ, ਜਿੰਨੀ ਕੁ ਤੁਹਾਡੇ 'ਚ ਹਿੰਮਤ ਆ, ਮੰਦਰ ਚਾੜ੍ਹ ਆਇਓ, ਤੁਹਾਨੂੰ ਰੋਟੀ ਰੋਜੀ ਜਿੰਨਾ ਕੰਮ ਜ਼ਰੂਰ ਮਿਲਣ ਲੱਗ ਜੂਗਾ, ਤੁਹਾਡਾ ਕੰਮ ਚੱਲ ਪਊਗਾ। ਤੁਸੀਂ ਜਾਂਦੇ ਹੋ, ਵਾਪਸ ਆ ਜਾਂਦੇ ਹੋ, ਤੁਹਾਡਾ ਕੰਮ ਨਹੀਂ ਬਣਦਾ, ਤੁਹਾਨੂੰ ਕੰਮ ਨਹੀਂ ਮਿਲਦਾ। ਦੇਖੋ, ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਨਾਲ ਫਾਇਦੇ ਹੁੰਦੇ ਨੇ। ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਹੈ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਿਸੇ ਹੋਰ ਗਰੀਬ ਦਾ ਭਲਾ ਹੋ ਜਾਵੇ। ਦੇਖੋ, ਮੇਰੀਆਂ ਵੀਡੀਓ ਗਰੀਬਾਂ ਵਾਲੀਆਂ ਹੁੰਦੀਆਂ ਨੇ, ਮੈਨੂੰ ਸਾਰਾ ਪਤਾ। ਜਿਹੜਾ ਬੰਦਾ ਅੱਜ ਨੂਣ ਤੋਂ ਬੈਠਾ, ਉਹ 500 ਦਾ ਉਪਾਅ ਕਿਵੇਂ ਕਰ। ਦੇਖੋ, ਮੇਰੇ ਕੋਲ ਨਹੀਂ ਆਉਣਾ ਤੁਸੀਂ, ਕੋਈ 500 ਦਾ, ਕੋਈ 100 ਦਾ ਮੱਥਾ ਨਹੀਂ ਟੇਕਣਾ ਹੈ, ਕੋਈ ਤੁਸੀਂ ਆਪਦਾ ਕੰਮ ਨਹੀਂ ਛੱਡਣਾ। ਇਹ ਤਾਂ ਤੁਸੀਂ ਬਾਜ਼ਾਰ ਆਮ ਵੀ ਸਬਜ਼ੀ ਲੈਣ ਜਾਂਦੇ ਹੋ, ਉੱਥੋਂ ਚਾਰ ਬਤਾਊਂ ਵੱਧ ਪਾ ਲਿਓ ਦੋ, ਹੈ। ਸਸਤੇ ਨੇ ਅੱਜ ਕੱਲ੍ਹ, ਬਹੁਤ ਸਸਤੇ ਹੋਏ ਨੇ। ਕੋਈ ਮੈਂ ਮਹਿੰਗਾ ਉਪਾਅ ਨਹੀਂ ਕਦੇ ਵੀ ਕਿਸੇ ਨੂੰ ਦੱਸਦੀ ਕਿ ਦੁਨੀਆ ਪਰੇਸ਼ਾਨ ਪੈਸੇ ਤੋਂ, ਇੰਨਾ ਮੈਂ ਅਗਲੇ ਨੂੰ 1000 ਰੁਪਈਏ ਦਾ ਉਪਾਅ ਦੱਸ ਦੂੰ, ਅਗਲਾ ਕਿੱਥੋਂ ਕਰੂਗਾ? ਨਹੀਂ ਨਹੀਂ, ਬਸ ਇੰਨਾ ਹੀ ਬਹੁਤ ਹੈ। ਵੀਡੀਓ ਚੰਗੀ ਲੱਗਦੀ ਹੁੰਦੀ, ਕਿਸੇ ਹੋਰ ਗਰੀਬ ਦੇ ਕੰਮ ਆ ਜਾਵੇ, ਸ਼ੇਅਰ ਕਰ ਦਿਆ ਕਰੋ, ਗਰੀਬਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਆ ਕਰੋ, ਕਿਸੇ ਗਰੀਬ ਦਾ ਭਲਾ ਹੋ ਜਾਵੇ। ਬਸ ਇੱਕ ਗੱਲ ਹੋਰ ਆ, ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ, ਨਾ ਹੀ ਮੈਂ ਲਿਆ ਤੇ ਨਾ ਹੀ ਮੈਂ ਲਵਾਂਗੀ, ਨਾ ਹੀ ਮੈਂ ਫੋਨ ਤੇ ਗੱਲ ਕਰਨ ਦਾ ਪੈਸਾ ਲੈਂਦੀ ਹਾਂ। ਮੇਰਾ ਫੋਨ ਨੰਬਰ ਆ, ਯਾਨੀ ਮਤਲਬ ਫੋਨ ਮੈਨੂੰ ਬੇਮਤਲਬ ਨਾ ਕਰਿਓ, ਉਦੋਂ ਹੀ ਕਰਿਓ ਜਦੋਂ ਕੋਈ, ਅੱਵਲ ਤਾਂ ਤੁਸੀਂ ਆਪਣੇ ਜਿਹੜੇ ਕਮੈਂਟ ਨੇ ਖੁੱਲ੍ਹੇ ਰੱਖੋ ਤੁਸੀਂ, ਮੈਂ ਤੁਹਾਨੂੰ ਕਮੈਂਟਾਂ ਰਾਹੀਂ ਜਵਾਬ ਦਿੰਦੀ ਹਾਂ ਜਿਨ੍ਹਾਂ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਖੁੱਲ੍ਹੇ ਨੇ। ਕਈਆਂ ਦੇ ਆਈਡੀਆਂ ਤਾਂ ਬਣਾਈਆਂ ਹੋਈਆਂ ਨੇ, ਉਹਦੇ ਉੱਤੇ ਇੱਕ ਫੋਟੋ ਲਾਵੋ, ਫੋਟੋ ਲਾ ਕੇ ਕਮੈਂਟ ਬਾਕਸ ਖੋਲ੍ਹ ਲਓ, ਕਿ ਉਹਦੇ ਵਿੱਚ ਮੈਨੂੰ ਸੌਖਾ ਹੋ ਜਾਂਦਾ, ਮੈਂ ਕਮੈਂਟ ਦੇਖਦੀ ਹਾਂ ਤੇ ਅਗਲੇ ਦੇ ਉੱਥੇ ਜਾ ਕੇ ਮੈਂ ਅਗਲੇ ਨੂੰ ਦੱਸਿਆ ਨਹੀਂ ਵੀ ਭਾਈ ਏਕਣ ਕਰ ਲਿਓ। ਐ ਇਕੱਲੇ ਇਕੱਲੇ ਨੂੰ ਦੱਸਣਾ ਤਾਂ ਫਿਰ ਇਹ ਵੀਡੀਓ ਰਾਹੀਂ ਤਾਂ ਫਿਰ ਮੈਨੂੰ ਵੀ ਔਖਾ ਹੋ ਜਾਂਦਾ। ਹੁਣ ਕੱਲ੍ਹ ਕੋਈ ਬਲਵਿੰਦਰ ਦਾ ਸੀ, ਕੋਈ ਬਪਨਪ੍ਰੀਤ ਦਾ ਸੀ, ਉਹਨਾਂ ਦੇ ਮੈਸੇਜ ਸੀਗੇ, ਪਰ ਮੈਸੇਜ ਵੀ ਕਈ ਵਾਰੀ ਮੈਂ ਭੁੱਲ ਜਾਂਦੀ ਕਿ ਉਹ ਮੇਰੇ ਚੈਨਲ, ਤੁਹਾਨੂੰ ਵੀ ਪਤਾ, ਇੱਕ ਸਹਿਲਜੋਤ ਸੋਮਲ ਆ, ਇਹ ਤੁਹਾਨੂੰ ਪਤਾ ਹੀ, ਤੁਸੀਂ ਸਾਰੇ ਜਾਣਦੇ, ਮੇਰਾ ਪੁਰਾਣਾ ਚੈਨਲ ਆ। ਇੱਕ God is one YouTube ਤੇ, ਇੱਕ ਹੈਗਾ ਬੇਬੇ ਦੇ ਟੋਟਕੇ, ਉਹ ਮੇਰਾ ਚੈਨਲ ਆ, ਉਹਦਾ ਮੈਂ ਨਾਮ ਜ਼ਰੂਰ ਚੇਂਜ ਕਰ ਲੈਣਾ ਜਨਵਰੀ ਦੇ ਵਿੱਚ, ਉਹਦਾ ਨਾਮ ਮੈਂ ਰੱਖੂੰਗੀ ਸਵਰਾਜ 855, ਕਿ ਉਹ ਪੰਜਾਬੀ ਟੋਟਕੇ, ਬੇਬੇ ਦੇ ਟੋਟਕੇ ਕਾਫੀ ਮੇਲ ਜੋਲ ਖਾਂਦੇ ਨੇ, ਕਾਫੀ ਚੈਨਲ ਪਹਿਲਾਂ ਬਣੇ ਹੋਏ ਨੇ ਲੋਕਾਂ ਦੇ, ਪਰ ਮੇਰੀ ਫੋਟੋ ਉੱਤੇ ਲੱਗੀ ਹੋਈ ਆ।
ਤੁਹਾਨੂੰ ਜਿਹੜੇ ਕੋਈ ਉਲਝਾਉਂਦੇ ਨੇ ਗਲਤ ਲੋਕੀ, ਪੈਸੇ ਮੰਗਦੇ ਨੇ, ਉਹਨਾਂ ਤੋਂ ਸਾਵਧਾਨ ਰਹੋ, ਬਚੋ। ਇੰਸਟਾ 'ਤੇ ਕੋਈ ਇਨਸਾਨ ਆ ਜਿਹੜਾ ਪੈਸੇ ਮੰਗਦਾ ਅਤੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇੰਸਟਾ 'ਤੇ ਵੀਡੀਓ ਮੇਰੀਆਂ ਨੇ, ਅਗਲੇ ਦੀ ਆਪਦੀ ਆਈਡੀ ਬਣਾਈ ਹੋਈ ਆ। ਇਹੋ ਜਿਹੀਆਂ ਗੱਲਾਂ ਤੋਂ ਸਾਵਧਾਨ ਰਹੋ। ਦੇਖੋ, ਮੈਂ ਤੁਹਾਨੂੰ ਪਤਾ ਵੀ ਪੈਸਾ ਕੋਈ ਨਹੀਂ ਮੰਗਦੀ। ਮੈਂ ਆਪਦਾ ਫੋਨ we on ਰੱਖਦੀ ਹਾਂ ਜਿੰਨਾ ਕੁ ਮੇਰੇ 'ਚ ਹਿੰਮਤ ਹੁੰਦੀ ਹੈ ਬਾਈ, ਕਿ ਤੁਸੀਂ ਆਪਾਂ ਸਾਰੇ ਕਬੀਲਦਾਰ ਜੁੜੇ ਹੋ ਤੁਸੀਂ ਮੇਰੇ ਨਾਲ। ਕਈ ਵਾਰ ਕੋਈ ਐਮਰਜੈਂਸੀ ਇਹੋ ਜਿਹਾ ਹੁੰਦਾ ਜਿੱਥੇ ਮੈਨੂੰ ਬਾਹਰ ਜਾਣਾ ਪੈ ਜਾਂਦਾ ਤੇ ਫੋਨ ਦੀ ਸੁੱਚ ਬੰਦ ਕਰਨੀ ਪੈ ਜਾਂਦੀ ਹੈ, ਜਾਂ ਕੋਈ ਘਰੇ ਰਿਸ਼ਤੇਦਾਰ ਆ ਗਿਆ ਤੇ ਫਿਰ ਵੀ ਸੁੱਚ ਬੰਦ ਕਰਨੀ ਪੈ ਜਾਂਦੀ ਹੈ। ਇਹਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ।
ਕਰ ਹੀ ਨਾ ਸਕੋ।